ਦੋ ਪ੍ਰਧਾਨ ਸੀਗੇ, ਪਰ ਹੁਣ ਸਿਰਫ ਤੁਹਾਨੂੰ ਲਗਾ ਦਿੱਤਾ ਗਿਆ ਪ੍ਰਧਾਨ। ਕੀ ਕੁਝ ਨਵਾਂ ਲੈ ਕੇ ਆ ਰਹੇ ਹੋ ਆੜਤੀਆਂ ਦੇ ਲਈ? ਜੇ ਗੱਲ ਕਰੀਏ ਕਣਕ ਦਾ ਸੀਜ਼ਨ ਵੀ ਬੜੀ ਨਜ਼ਦੀਕ,
ਥੋੜ੍ਹਾ ਜਿਹਾ ਘਬਰਾਹਟ ਜਿਹੀ ਤਾਂ ਮੈਨੂੰ ਵੀ ਮਹਿਸੂਸ ਹੁੰਦੀ ਆ ਕਿ ਜ਼ਿੰਮੇਵਾਰੀ ਵਾਕਈ ਬਹੁਤ ਵੱਡੀ ਆ।
ਉਹ ਮੁੱਦੇ ਨੇ ਜਿਹੜੇ ਪਹਿਲਾਂ ਤੋਂ ਜਿਹੜੇ ਰਹਿੰਦੇ ਸੀਗੇ, ਉਹ ਪਹਿਲ ਦੇ ਆਧਾਰ ਤੇ ਤੁਹਾਡੇ ਵੱਲੋਂ ਹੱਲ। ਇੱਕ ਆਪਣੇ ਕਿਸਾਨਾਂ ਦੀ ਗੱਲ ਕਰ ਲਈਏ, ਪੰਜਾਬ ਦੇ ਕਿਸਾਨ ਬਾਰਡਰਾਂ ਦੇ ਉੱਤੇ, ਬਰੂਹਾਂ ਦੇ ਉੱਤੇ ਬੈਠੇ ਨੇ, ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਤੇ ਮੋਰਚੇ ਲਾਈ ਬੈਠੇ ਨੇ ਕੇਂਦਰ ਸਰਕਾਰ ਖਿਲਾਫ। ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਵੀ ਅਜਿਹੇ ਲੰਬੇ ਸਮੇਂ ਤੋਂ ਆੜ੍ਹਤੀ ਵੀ ਰਹਿ ਚੁੱਕੇ ਹੋ, ਪਹਿਲਾਂ ਕਈ ਹੋਰ ਸੰਸਥਾਵਾਂ ਦੇ ਨਾਲ ਵੀ ਜੁੜੇ ਹੋਏ ਹੋ, ਪਰ ਹੁਣ ਪ੍ਰਧਾਨ ਵੀ ਬਣ ਚੁੱਕੇ ਹੋ ਆੜ੍ਹਤੀ ਐਸੋਸੀਏਸ਼ਨ ਦੇ। ਖਾਸ ਕਰਕੇ ਕਿਸਾਨਾਂ ਦਾ ਜ਼ਿਆਦਾ ਆਉਣਾ ਜਾਣਾ ਹੁੰਦਾ ਆੜ੍ਹਤੀਆਂ।
ਸਾਡੀਆਂ ਸੰਸਥਾਵਾਂ ਨੇ ਜਾਂ ਅਸੀਂ ਜੋ ਐਸੋਸੀਏਸ਼ਨਾਂ ਬਣਾਈਆਂ ਨੇ, ਇਹ ਕੋਈ ਪੋਲੀਟੀਕਲ ਐਸੋਸੀਏਸ਼ਨਾਂ ਨਹੀਂ, ਇਹ ਇੱਕ ਭਾਈਚਾਰਕ ਸਾਂਝ ਆ, ਸਾਡੇ ਰਿਸ਼ਤਿਆਂ ਦੀਆਂ ਸਾਂਝਾਂ ਨੇ। ਉਹ ਜਿਵੇਂ ਜਿਵੇਂ ਜੇ ਕਿਸਾਨ ਕਿਸਾਨ ਸਾਨੂੰ ਅੱਧੀ ਰਾਤ ਨੂੰ ਆਵਾਜ਼ ਮਾਰਨਗੇ ਤਾਂ ਉਹਨਾਂ ਦੇ ਆਵਾਜ਼ ਮਾਰਨ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਕਿ ਅਸੀਂ ਬਾਕੀ ਜਿੰਨੇ ਆੜ੍ਹਤੀ ਨੇ ਬਹੁਤ ਸਤਿਕਾਰਯੋਗ ਨੇ, ਮੈਂ ਇਹਨਾਂ ਤੋਂ ਹੀ ਸਿੱਖਣਾ ਜੀ, ਇਹਨਾਂ ਤੋਂ ਹੀ ਸਿੱਖਣਾ, ਇਹਨਾਂ ਨੇ ਮੈਨੂੰ ਸੁਝਾਅ ਦੇਣੇ। ਜਿੰਨੀ ਮੇਰੀ ਉਮਰ ਆ, ਇੰਨੇ ਇਸ ਤੋਂ ਵੱਧ ਤਾਂ ਇਹਨਾਂ ਦਾ ਤਜਰਬਾ ਵਾ ਵੀ ਆੜ੍ਹਤ ਕੀ ਚੀਜ਼ ਆ। ਅਸੀਂ ਤਾਂ ਚਲੋ ਹੁਣ ਇਹਨਾਂ ਦੇ ਬੱਚੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਦੀਪਕ ਚਾਨਣਾ। ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਕਣਕ ਦਾ ਸੀਜ਼ਨ ਸ਼ੁਰੂ ਹੋ ਜਾਣਾ ਹੈ। ਜੇ ਗੱਲ ਕਰੀਏ ਮਾਛੀਵਾੜਾ ਸਾਹਿਬ ਦੀ ਦਾਣਾ ਮੰਡੀ ਦੀ, ਤਾਂ ਉਸ ਦੇ ਵਿੱਚ ਪਹਿਲਾਂ ਦੋ ਧੜੇ ਬਣੇ ਹੋਏ ਸੀ ਪ੍ਰਧਾਨਗੀ ਨੂੰ ਲੈ ਕੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨਾਂ ਦੀ। ਤਾਂ ਉਸ ਦੀ ਜਿਹੜੀ ਚੋਣ ਹੈ, ਹਲਕਾ ਵਿਧਾਇਕ ਦਿਆਲਪੁਰ ਦਿਆਲਪੁਰਾ ਦੇ ਅਗਵਾਈ ਦੇ ਵਿੱਚ ਦੁਬਾਰਾ ਤੋਂ ਚੋਣ ਹੋਈ ਹੈ, ਤਾਂ ਜਿਸ ਦੇ ਵਿੱਚ ਸਰਬਸੰਮਤੀ ਦੇ ਨਾਲ ਮੋਹਿਤ ਕੁੰਦਰਾ ਸੋਨੂ ਉਹਨਾਂ ਨੂੰ ਪ੍ਰਧਾਨ ਹੈ ਜਿਹੜਾ ਉਹ ਚੁਣ ਲਿੱਤਾ ਗਿਆ, ਇੱਕ ਹੀ ਪ੍ਰਧਾਨ ਕਰ ਦਿੱਤਾ ਗਿਆ ਪੂਰੀ ਦਾਣਾ ਮੰਡੀ ਦਾ। ਤਾਂ ਮੋਹਿਤ ਕੁੰਦਰਾ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਉਹਨਾਂ ਦੇ ਵੱਲੋਂ ਪ੍ਰਬੰਧ ਕੀਤੇ ਜਾਣਗੇ ਆਉਣ ਵਾਲੇ ਸੀਜ਼ਨ ਨੂੰ ਲੈ ਕੇ, ਕੀ ਕੁਝ ਆੜ੍ਹਤੀਆਂ ਤੇ ਕਿਸਾਨਾਂ ਦੇ ਲਈ ਨਵਾਂ ਲੈ ਕੇ ਆ ਰਹੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, ਬਹੁਤ ਬਹੁਤ ਨਵੀਂ ਪ੍ਰਧਾਨਗੀ ਮਿਲੀ ਹੈ, ਇੱਕ ਜ਼ਿੰਮੇਵਾਰੀ ਸੌਂਪੀ ਗਈ ਹੈ ਸੀਜ਼ਨ ਤੋਂ ਪਹਿਲਾਂ।
ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰ ਕਰੂੰਗਾ ਉਸ ਅਕਾਲ ਪੁਰਖ ਦਾ ਕਿ ਜਿਨ੍ਹਾਂ ਦੀ ਰਹਿਮਤ ਅਤੇ ਉਹਨਾਂ ਦੇ ਅਸ਼ੀਰਵਾਦ ਨਾਲ ਪਰਮਾਤਮਾ ਨੇ ਮੈਨੂੰ ਮੌਕਾ ਦਿੱਤਾ ਇਹ ਸੇਵਾ ਕਰਨ ਦਾ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੀ ਆਪਣਾ ਸਮਾਂ ਕੱਢ ਕੇ ਮੇਰੇ ਕੋਲ ਆਏ।
ਕਿਸ ਤਰ੍ਹਾਂ ਦੇਖਦੇ ਹੋ ਬਾਈ ਜੀ, ਜ਼ਿੰਮੇਵਾਰੀ ਮਿਲੀ ਹੈ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਚੁਣੇ ਗਏ ਹੋ, ਸਰਬਸੰਮਤੀ ਦੇ ਨਾਲ ਪ੍ਰਧਾਨ ਬਣਾਇਆ। ਜੇ ਪਹਿਲਾਂ ਦੀ ਗੱਲ ਕਰੀਏ ਤਾਂ ਇਸੇ ਦਾਣਾ ਮੰਡੀ ਦੇ ਦੋ ਪ੍ਰਧਾਨ ਸੀਗੇ, ਪਰ ਹੁਣ ਸਿਰਫ ਤੁਹਾਨੂੰ ਲਗਾ ਦਿੱਤਾ ਗਿਆ ਪ੍ਰਧਾਨ। ਕੀ ਕੁਝ ਨਵਾਂ ਲੈ ਕੇ ਆ ਰਹੇ ਹੋ ਆੜ੍ਹਤੀਆਂ ਦੇ ਲਈ? ਜੇ ਗੱਲ ਕਰੀਏ ਕਣਕ ਦਾ ਸੀਜ਼ਨ ਵੀ ਬੜੀ ਨਜ਼ਦੀਕ ਹੈ।
ਦੇਖੋ, ਗੱਲ ਇਹ ਆ ਵੀ ਵਾਕਈ ਤੁਹਾਡੀ ਗੱਲ ਬਿਲਕੁਲ ਸਹੀ ਆ, ਬਹੁਤ ਵੱਡੀ ਜ਼ਿੰਮੇਵਾਰੀ ਆ।
ਜਿਵੇਂ ਕਹਿੰਦੇ ਵੀ ਥੋੜ੍ਹਾ ਜਿਹਾ ਘਬਰਾਹਟ ਜਿਹੀ ਤਾਂ ਮੈਨੂੰ ਵੀ ਮਹਿਸੂਸ ਹੁੰਦੀ ਆ ਕਿ ਜ਼ਿੰਮੇਵਾਰੀ ਵਾਕਈ ਬਹੁਤ ਵੱਡੀ ਆ। ਅਹੁਦਾ ਕੋਈ ਛੋਟਾ ਵੱਡਾ ਨਹੀਂ ਹੁੰਦਾ, ਗੱਲ ਜ਼ਿੰਮੇਵਾਰੀ ਦੀ ਹੁੰਦੀ ਆ। ਸੋ ਮੈਂ ਥੋੜ੍ਹਾ ਜਿਹਾ ਜੇ ਕਹੋ ਵੀ ਰਿਲੈਕਸ ਇਸ ਕਰਕੇ ਆ ਕਿ ਜਿੰਨੇ ਵੀ ਸਾਡੀਆਂ ਦੋਨੇ ਜੋ ਸਾਡੀਆਂ ਸੀਗੀਆਂ ਦੋ ਯੂਨੀਅਨਾਂ ਸੀਗੀਆਂ, ਦੋਨਾਂ ਦੇ ਪ੍ਰਧਾਨ, ਦੋਨਾਂ ਦੇ ਸਰਪ੍ਰਸਤ ਔਰ ਸਮੂਹ ਆੜ੍ਹਤੀ, ਉਹਨਾਂ ਦਾ ਮੈਨੂੰ ਪੂਰਨ ਸਹਿਯੋਗ ਆ, ਕਿਉਂਕਿ ਸਾਡੀ ਜੋ ਇਹ ਸੰਸਥਾ ਇਹ ਇੱਕ ਪਰਿਵਾਰ ਆ।
ਹੂੰ ਹੂੰ
ਸਾਡੇ ਬਹੁਤ ਹੀ ਸਤਿਕਾਰਯੋਗ ਇਸ ਸੰਸਥਾ ਦੇ ਪ੍ਰਧਾਨ ਨੇ ਸਰਦਾਰ ਟਹਿਲ ਸਿੰਘ, ਜੋ ਕਿ ਪੱਚੀ ਸਾਲ ਪ੍ਰਧਾਨ ਰਹੇ ਨੇ। ਮੈਨੂੰ ਆਸ ਆ ਔਰ ਮੈਨੂੰ ਉਮੀਦ ਵੀ ਆ ਕਿ ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖ ਕੇ ਉਹਨਾਂ ਨੂੰ ਬਿਲਕੁਲ ਨਾਲ ਲੈ ਕੇ ਉਹ ਮੇਰੇ ਨਾਲ ਕੰਮ ਕਰਨਗੇ, ਕਿਉਂਕਿ ਅਸੀਂ ਤਾਂ ਉਹਨਾਂ ਦੀ ਅਗਵਾਈ 'ਚ ਕੰਮ ਕਰਨਾ। ਹੋਰ ਹਰਜਿੰਦਰ ਖੇੜਾ, ਸਾਡੇ ਢਿੱਲੋਂ ਸਾਹਿਬ, ਸਾਡੇ ਨਾਗਰਾ ਜੀ, ਗੁਰਨਾਮ ਨਾਗਰਾ ਜੀ, ਪੱਪੂ ਜੀ, ਜਿੰਨੇ ਸਾਡੇ ਮੰਡੀ ਦੇ ਵਿੱਚ ਸਤਿਕਾਰਯੋਗ ਨੇ, ਸੋਹਣ ਲਾਲ ਸ਼ੇਰਪੁਰੀ ਜੀ, ਲੂਥੜਾ ਜੀ, ਹੁਸਨ ਲਾਲ ਜੀ, ਯਾਨੀ ਜਿਹੜੇ ਕਿ ਮੈਂ ਮੰਨਦਾ ਵੀ ਚਲੋ ਠੀਕ ਆ, ਸਾਡਾ ਇੱਕ ਪਰਿਵਾਰ ਆ।
ਹੂੰ
ਮੈਨੂੰ ਗਾਈਡ ਕਰਨ ਵਾਲੇ ਬਹੁਤ ਨੇ, ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਅਸੀਂ ਕੋਈ ਸਮੱਸਿਆ ਅਸੀਂ ਆਉਣ ਦੇਵਾਂਗੇ।
ਹੂੰ ਅਕਸਰ ਅਸੀਂ ਵੀ ਪਹਿਲਾਂ ਦੇਖਦੇ ਸੀ, ਖਬਰਾਂ ਵੀ ਲਗਾਉਂਦੇ ਸੀ, ਬੜੀ ਦਿੱਕਤ ਪਰੇਸ਼ਾਨੀ ਆਉਂਦੀ ਸੀ ਖਾਸ ਕਰਕੇ ਕਿਸਾਨਾਂ ਨੂੰ ਜਦੋਂ ਆਪਣੀ ਫਸਲ ਲੈ ਕੇ ਆ ਜਾਂਦੇ ਸੀ ਮੰਡੀ ਦੇ ਵਿੱਚ ਜਾਂ ਖਰੀਦ ਨਹੀਂ ਸੀ ਹੁੰਦੀ, ਅਜਿਹੀਆਂ ਬੜੀਆਂ ਦਿੱਕਤਾਂ ਆਉਂਦੀਆਂ ਸੀ। ਜੇ ਬਰਸਾਤ ਦੇ ਸੀਜ਼ਨ ਦੀ ਗੱਲ ਕਰ ਲਈਏ, ਮੌਸਮ ਦੀ ਗੱਲ ਕਰ ਲਈਏ, ਤਾਂ ਕੁਝ ਕੁ ਉੱਥੇ ਵੀ ਬੜੀ ਪ੍ਰੋਬਲਮ ਆਉਂਦੀ ਸੀ। ਕੀ ਉਹ ਮੁੱਦੇ ਨੇ ਜਿਹੜੇ ਪਹਿਲਾਂ ਤੋਂ ਜਿਹੜੇ ਰਹਿੰਦੇ ਸੀਗੇ, ਉਹ ਪਹਿਲ ਦੇ ਆਧਾਰ ਤੇ ਤੁਹਾਡੇ ਵੱਲੋਂ ਹੱਲ ਕੀਤੇ ਜਾਣਗੇ ਉਹਨਾਂ ਦੇ?
ਬਿਲਕੁਲ ਦੀਪਕ ਜੀ, ਕੱਲ੍ਹ ਵੀ ਮਾਨਯੋਗ ਸਾਡੇ ਐਸ ਡੀ ਐਮ ਸਾਹਿਬ ਨਾਲ ਮੀਟਿੰਗ ਸੀਗੀ ਅਤੇ ਮੈਂ ਮੀਟਿੰਗ ਦੇ ਵਿੱਚ ਗਿਆ ਸੀ, ਤਾਂ ਉੱਥੇ ਵੀ ਕਾਫੀ ਜ਼ਿਕਰ ਹੋਇਆ, ਜਿਵੇਂ ਕਿ ਉਹ ਇਸ ਵਾਰ ਪੰਜਾਬ ਸਰਕਾਰ ਨੇ ਇੱਕ ਉਪਰਾਲਾ ਕੀਤਾ ਕਿ ਸਫਾਈ ਦਾ, ਪਾਣੀ ਦਾ ਇੰਤਜ਼ਾਮ, ਉਹ ਟੈਂਡਰ ਕੱਢਿਆ ਸੀ।
ਹੂੰ ਹੂੰ
ਉਹ ਇੱਕ ਮੇਰੇ ਖਿਆਲ ਸੰਗਰੂਰ ਦੇ ਬੰਦੇ ਨੇ ਜਿਨ੍ਹਾਂ ਨੂੰ ਟੈਂਡਰ ਮਿਲਿਆ, ਉਹਨਾਂ ਨੇ ਸਾਰੀ ਮੰਡੀ ਦਾ ਪਾਣੀ ਦਾ, ਸਫਾਈ ਦਾ ਇੰਤਜ਼ਾਮ ਕਰਨਾ। ਤਾਂ ਮੈਨੂੰ ਲੱਗਦਾ ਵੀ ਉਹ ਵੀ ਇੱਕ ਬਹੁਤ ਵੱਡਾ ਉਪਰਾਲਾ, ਅਸੀਂ ਉਹਦੇ 'ਤੇ ਵੀ ਪਹਿਰਾ ਦੇਵਾਂਗੇ। ਬਾਕੀ ਰਹੀ ਗੱਲ ਸੀਵਰੇਜ ਦੀ ਪ੍ਰੋਬਲਮ ਮਾਛੀਵਾੜਾ ਮੰਡੀ ਵਿੱਚ ਮੇਨ ਸੀ, ਉਹ ਆਪਣੇ ਸਤਿਕਾਰਯੋਗ ਸਾਡੇ ਬਹੁਤ ਹੀ ਸੂਝਵਾਨ ਮੇਰੇ ਵੱਡੇ ਭਰਾ ਜਗਤਾਰ ਸਿੰਘ ਦਿਆਲਪੁਰਾ ਜੀ ਨੇ, ਐਮ ਐਲ ਏ ਸਾਹਿਬ ਨੇ, ਉਹਨਾਂ ਨੇ ਇਹ ਕੰਮ ਸ਼ੁਰੂ ਕਰਵਾ ਦਿੱਤਾ। ਅਤੇ ਬਾਕੀ ਜਿਹੜੀਆਂ ਕਿਸਾਨਾਂ ਅਤੇ ਆੜ੍ਹਤੀਏ ਦਾ ਰਿਸ਼ਤਾ ਤਾਂ ਸਾਡਾ ਨਹੁੰ ਮਾਸ ਦਾ ਰਿਸ਼ਤਾ, ਸੋ ਅਸੀਂ ਰਲ ਮਿਲ ਕੇ ਮੈਨੂੰ ਲੱਗਦਾ ਵੀ ਸੀਜ਼ਨ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਕਰੂਗਾ ਅਤੇ ਮੌਸਮ ਵੀ ਠੀਕ ਰਹੂਗਾ।
ਹੂੰ
ਅਤੇ ਉਸ ਉਸ ਸੰਬੰਧੀ ਜਿੰਨੇ ਵੀ ਕੋਈ ਮੈਨੂੰ ਆਸ ਆ ਕਿ ਇੱਕ ਦੋ ਦਿਨ ਦੇ ਵਿੱਚ ਮੈਂ ਆਪਣੀ ਅਸੀਂ ਆਪਣੀ ਜੋ ਸਾਡੀ ਇੱਕ ਅਸੀਂ ਆਪਣੀ ਜਿਹੜੀ ਅੱਗੇ ਟੀਮ ਬਣਾਉਣੀ ਹੈ, ਇੱਕ ਟੀਮ ਬਣਾਵਾਂਗੇ। ਸੋ ਉਹਦੇ ਵਿੱਚ ਕੋਸ਼ਿਸ਼ ਇਹੀ ਕਰੂੰਗਾ ਕਿ ਜੋ ਜਿੰਨੀ ਜਿਹੜੀ ਵੀ ਟੀਮ ਬਣਾਵਾਂਗੇ, ਅਸੀਂ ਇਸ ਤਰੀਕੇ ਨਾਲ ਬਣਾਵਾਂਗੇ ਕਿ ਇਸ ਵਾਰ ਕਿਸੇ ਵੀ ਆੜ੍ਹਤੀ ਨੂੰ, ਖਾਸ ਕਰਕੇ ਜੋ ਮੈਂ ਪਿਛਲੇ ਸਮੇਂ ਤੋਂ ਦੇਖ ਰਿਹਾ ਵੀ ਜਿਹੜੀਆਂ ਕੁਛ ਦਿੱਕਤਾਂ ਸਾਡੇ ਜੋ ਕਿ ਛੋਟੇ ਆੜ੍ਹਤੀ ਨੇ ਜਿਨ੍ਹਾਂ ਦੇ ਫਸਲ ਘੱਟ ਹੁੰਦੀ ਆ, ਉਹਨਾਂ ਨੂੰ ਬਹੁਤ ਦਿੱਕਤ ਆਈਆਂ ਨੇ। ਕੋਈ ਫੜਾ ਨਵੇਂ ਆੜ੍ਹਤੀ ਆਏ ਨੇ, ਉਹਨਾਂ ਨੂੰ ਬਹੁਤ ਦਿੱਕਤਾਂ ਨੇ, ਕਿਸੇ ਨੂੰ ਫੜਨ ਦੀ ਪ੍ਰੋਬਲਮ ਆ, ਅਤੇ ਉਹਨਾਂ ਦੀਆਂ ਦਿੱਕਤਾਂ ਵੱਲ ਖਾਸ ਮੈਂ ਮੇਰੀ ਕੋਸ਼ਿਸ਼ ਆ ਕਿ ਮੈਂ ਪਹਿਲਾਂ ਉਹਨਾਂ ਤੋਂ ਸ਼ੁਰੂ ਕਰਾਂ, ਕਿਉਂਕਿ ਜਿਹੜੇ ਪੁਰਾਣੇ ਆੜ੍ਹਤੀ ਨੇ, ਸੈਟਲ ਨੇ, ਤਾਂ ਅਸੀਂ ਨਵਿਆਂ ਤੋਂ ਸ਼ੁਰੂਆਤ ਕਰਾਂਗੇ ਔਰ ਪਹਿਲੀ ਮੀਟਿੰਗ ਬੜੀ ਜਲਦੀ ਅਗਲੇ ਹਫ਼ਤੇ ਸੱਦਾਂਗੇ, ਉਹਦੇ ਵਿੱਚ ਇਹਦੇ 'ਤੇ ਪੂਰਾ ਵਿਚਾਰ ਕਰਾਂਗੇ।
ਇੱਕ ਆਪਣੇ ਕਿਸਾਨਾਂ ਦੀ ਗੱਲ ਕਰ ਲਈਏ, ਪੰਜਾਬ ਦੇ ਕਿਸਾਨ ਬਾਰਡਰਾਂ ਦੇ ਉੱਤੇ, ਬਰੂਹਾਂ ਦੇ ਉੱਤੇ ਬੈਠੇ ਨੇ, ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਤੇ ਮੋਰਚੇ ਲਾਈ ਬੈਠੇ ਨੇ ਕੇਂਦਰ ਸਰਕਾਰ ਖਿਲਾਫ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ।
ਤੁਸੀਂ ਵੀ ਅਜਿਹੇ ਲੰਬੇ ਸਮੇਂ ਤੋਂ ਆੜ੍ਹਤੀ ਵੀ ਰਹਿ ਚੁੱਕੇ ਹੋ, ਪਹਿਲਾਂ ਕਈ ਹੋਰ ਸੰਸਥਾਵਾਂ ਦੇ ਨਾਲ ਵੀ ਜੁੜੇ ਹੋਏ ਹੋ, ਪਰ ਹੁਣ ਪ੍ਰਧਾਨ ਵੀ ਬਣ ਚੁੱਕੇ ਹੋ ਆੜ੍ਹਤੀ ਐਸੋਸੀਏਸ਼ਨ ਦੇ। ਖਾਸ ਕਰਕੇ ਕਿਸਾਨਾਂ ਦਾ ਜ਼ਿਆਦਾ ਆਉਣਾ ਜਾਣਾ ਹੁੰਦਾ ਆੜ੍ਹਤੀਆਂ ਦੇ ਵਿੱਚ।
ਦੇਖੋ ਜੀ, ਜਿਹੜਾ ਆੜ੍ਹਤੀ ਆ ਉਹ ਆੜ੍ਹਤੀ ਤਾਂ ਆੜ੍ਹਤੀ ਆ ਜੇ ਉਹਦੇ ਕੋਲ ਕਿਸਾਨ ਨੇ।
ਹੂੰ
ਅਤੇ ਅਸੀਂ ਤਾਂ ਜਿੰਨੀਆਂ ਵੀ ਸਾਡੀਆਂ ਆੜ੍ਹਤਾਂ ਨੇ, ਜਿੰਨੇ ਵੀ ਅਸੀਂ ਆੜ੍ਹਤੀ ਹਾਂ, ਇਹ ਚਲੋ ਮੈਂ ਇੱਕ ਐਜ਼ ਆੜ੍ਹਤੀ, ਆੜ੍ਹਤੀਆਂ ਦਾ ਪ੍ਰਧਾਨ ਜਾਂ ਨੁਮਾਇੰਦਗੀ ਕਰਦਾ ਨਹੀਂ ਗੱਲ ਕਰਦਾ, ਇਹ ਤਾਂ ਸ਼ੁਰੂ ਤੋਂ ਹੀ ਰਿਹਾ ਕਿ ਵੀ ਜਦੋਂ ਜਦੋਂ ਕਿਸਾਨੀ 'ਤੇ ਕੋਈ ਦਿੱਕਤ ਆਈ ਆ, ਉਹ ਕਿਸਾਨੀ 'ਤੇ ਦਿੱਕਤ ਨਹੀਂ, ਸਾਡੇ 'ਤੇ ਦਿੱਕਤ, ਕਿਉਂਕਿ ਅਸੀਂ ਅਤੇ ਕਿਸਾਨ ਦਾ ਰਿਸ਼ਤਾ ਨਹੁੰ ਮਾਸ ਦਾ, ਇਹ ਰੂਹਾਂ ਦੇ ਰਿਸ਼ਤੇ ਨੇ।
ਹੂੰ
ਤੋ ਅਸੀਂ ਤਾਂ ਹਮੇਸ਼ਾ ਕਿਸਾਨ ਪੱਖੀ ਹਾਂ, ਕਿਸਾਨਾਂ ਦੇ ਨਾਲ ਰਹਾਂਗੇ। ਔਰ ਸਾਡੀ ਜੋ ਇਹ ਸਾਡੀਆਂ ਸੰਸਥਾਵਾਂ ਨੇ ਜਾਂ ਅਸੀਂ ਜੋ ਐਸੋਸੀਏਸ਼ਨਾਂ ਬਣਾਈਆਂ ਨੇ, ਇਹ ਕੋਈ ਪੋਲੀਟੀਕਲ ਐਸੋਸੀਏਸ਼ਨਾਂ ਨਹੀਂ, ਇਹ ਇੱਕ ਭਾਈਚਾਰਕ ਸਾਂਝ ਆ, ਸਾਡੇ ਰਿਸ਼ਤਿਆਂ ਦੀਆਂ ਸਾਂਝਾਂ ਨੇ। ਸੋ ਜਿਵੇਂ ਜਿਵੇਂ ਜੇ ਕਿਸਾਨ ਕਿਸਾਨ ਸਾਨੂੰ ਅੱਧੀ ਰਾਤ ਨੂੰ ਆਵਾਜ਼ ਮਾਰਨਗੇ ਤਾਂ ਉਹਨਾਂ ਦੇ ਆਵਾਜ਼ ਮਾਰਨ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨਾਲ ਖੜ੍ਹੀਏ।
ਕਿੰਨੇ ਕੁ ਆੜ੍ਹਤੀ ਨੇ, ਜੇ ਤੁਹਾਡੀ ਦਾਣਾ ਮੰਡੀ ਦੀ ਗੱਲ ਕਰ ਲਈਏ, ਟੋਟਲ ਕਿੰਨੇ ਕੁ ਆੜ੍ਹਤੀ ਹੈਗੇ ਨੇ ਇਸ ਮੰਡੀ ਦੇ ਵਿੱਚ?
ਇਹ ਸੱਤਰ ਤੋਂ ਉੱਪਰ ਆੜ੍ਹਤੀ ਨੇ ਜੀ,
ਹੂੰ
ਉਹ ਸੱਤਰ ਤੋਂ ਪਝੱਤਰ ਆੜ੍ਹਤੀ ਹੈਗੇ ਨੇ। ਕਈ ਜਿਵੇਂ ਆੜ੍ਹਤੀਆਂ ਨੇ, ਵੱਡੇ ਆੜ੍ਹਤੀ ਨੇ, ਕਿਸੇ ਦੇ ਦੋ ਦੋ ਲਾਇਸੈਂਸ ਵੀ ਨੇ, ਤਾਂ ਉਹਨਾਂ ਤਾਂ ਸੌ ਦੇ ਨੇੜੇ ਗਿਣਤੀ ਹੋ ਜਾਂਦੀ।
ਤਾਂ ਉਹਨਾਂ ਦੇ ਲਈ ਵੀ ਪੁਖਤਾ ਪ੍ਰਬੰਧ ਤੁਹਾਡੇ ਕੀਤੇ ਹੋਏ ਨੇ ਤੁਹਾਡੇ ਵੱਲੋਂ ਸਾਰੇ। ਜੇ ਗੱਲ ਕਰੀਏ, ਕੁਝ ਅਜਿਹਾ ਹੋਰ ਮਨ ਦੇ ਵਿੱਚ ਸੋਚ ਰਹੇ ਹੋ ਕਿ ਉਹਨਾਂ ਦੇ ਲਈ ਮੈਂ ਇਹ ਕੁਝ ਖਾਸ ਕਰਨਾ ਚਾਹੁੰਦਾ ਆਪਣੇ ਵੱਲੋਂ, ਕਿ ਮੈਂ ਇਹ ਚਾਹੁੰਦਾ ਕਿ ਉਹਨਾਂ ਦੇ ਲਈ ਇਹ ਸਹੂਲਤਾਂ ਕਿਸਾਨਾਂ ਨੂੰ ਚਾਹੇ ਉਹ ਆੜ੍ਹਤੀਆਂ ਨੂੰ ਮਿਲਣ?
ਦੇਖੋ, ਮਨ ਦੇ ਵਿੱਚ ਜਜ਼ਬਾ ਬਹੁਤ ਆ ਕੰਮ ਕਰਨ ਦਾ, ਅਤੇ ਇੰਨਾ ਕੁ ਤੁਹਾਡੇ ਚੈਨਲ ਦੇ ਥਰੂ ਵਿਸ਼ਵਾਸ ਜ਼ਰੂਰ ਦਿਵਾਉਂਦਾ ਕਿ ਮਹਾਰਾਜ ਨੇ ਜੇ ਮੈਨੂੰ ਮੌਕਾ ਦਿੱਤਾ ਨਾ, ਤਾਂ ਇੰਨੀ ਕੁ ਛਾਪ ਜ਼ਰੂਰ ਛੱਡ ਕੇ ਜਾਊਂਗਾ ਕਿ ਜਦੋਂ ਮਤਲਬ ਪਰਮਾਤਮਾ ਕਰੇ ਕਿ ਜਦੋਂ ਵੀ ਜਿੰਨੀ ਵੀ ਮੇਰੀ ਮ ਮਿਆਦ ਹੋਵੇ, ਚਾਹੇ ਉਹ ਸਾਲ ਆ, ਦੋ ਸਾਲ ਆ, ਜਿੰਨਾ ਕੁ ਮੈਨੂੰ ਅਕਾਲ ਪੁਰਖ ਨੇ ਹੁਕਮ ਦਿੱਤਾ, ਜਿੰਨਾ ਕੁ ਮੈਨੂੰ ਭਾਈਚਾਰਕ ਨੇ ਸਹਿਯੋਗ ਦਿੱਤਾ, ਮਨ ਦੇ ਵਿੱਚ ਬਹੁਤ ਬਲਬਲੇ ਨੇ, ਬਹੁਤ ਕੁਛ ਕਰਨ ਦਾ, ਕਹਿਣ ਦੇ ਵਿੱਚ ਕੁਛ ਨਹੀਂ ਰੱਖਿਆ।
ਹੂੰ ਹੂੰ
ਮੈਨੂੰ ਆਸ ਆ ਕਿ ਸੀਜ਼ਨ ਤੋਂ ਬਾਅਦ ਜਦੋਂ ਆਪਾਂ ਆਹ ਸੀਜ਼ਨ ਖਤਮ ਹੋਣ ਤੋਂ ਬਾਅਦ ਦੁਬਾਰਾ ਆਪਾਂ ਜ਼ਰੂਰ ਮਿਲਾਂਗੇ, ਔਰ ਉਦੋਂ ਮੈਂ ਤੁਹਾਡੇ ਨਾਲ ਇਹ ਗੱਲਾਂ ਜ਼ਰੂਰ ਸਾਂਝੀਆਂ ਕਰੂੰਗਾ ਕਿ ਤੁਸੀਂ ਸਵਾਲ ਕੀਤਾ ਸੀ ਵੀ ਤੁਸੀਂ ਕੀ ਕੀ ਕਰਨਾ, ਆਪਾਂ ਆਹ ਕੁਛ ਕਰਤਾ।
ਹੂੰ ਹੂੰ
ਬਾਕੀ ਜਿੰਨੇ ਆੜ੍ਹਤੀ ਨੇ ਬਹੁਤ ਸਤਿਕਾਰਯੋਗ ਨੇ, ਮੈਂ ਇਹਨਾਂ ਤੋਂ ਹੀ ਸਿੱਖਣਾ ਜੀ।
ਹੂੰ।
ਇਹਨਾਂ ਤੋਂ ਹੀ ਸਿੱਖਣਾ, ਇਹਨਾਂ ਨੇ ਮੈਨੂੰ ਸੁਝਾਅ ਦੇਣੇ ਆ। ਜਿੰਨੀ ਮੇਰੀ ਉਮਰ ਆ, ਇੰਨੇ ਇਸ ਤੋਂ ਵੱਧ ਤਾਂ ਇਹਨਾਂ ਦਾ ਤਜਰਬਾ ਵਾ ਵੀ ਆੜ੍ਹਤ ਕੀ ਚੀਜ਼ ਆ। ਅਸੀਂ ਤਾਂ ਚਲੋ ਹੁਣ ਇਹਨਾਂ ਦੇ ਬੱਚੇ ਆ, ਅਸੀਂ ਤਾਂ ਹੁਣ ਆਏ ਆ, ਅਤੇ ਇਹਨਾਂ ਤੋਂ ਸਿੱਖਣਾ ਅਤੇ ਮੰਡੀ ਦੇ ਵਿੱਚ ਜੋ ਜੋ ਕਮੀਆਂ ਸਾਨੂੰ ਮਹਿਸੂਸ ਹੋਣਗੀਆਂ, ਪਹਿਲ ਦੇ ਆਧਾਰ 'ਤੇ ਕੰਮ ਕਰੂੰਗਾ। ਔਰ ਮੇਨ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਸਾਡੇ ਜੋ ਹਲਕੇ ਦੇ ਵਿਧਾਇਕ ਨੇ ਸਰਦਾਰ ਜਗਤਾਰ ਸਿੰਘ ਦਿਆਲਪੁਰਾ, ਮੈਂ ਉਹਦਾ ਧੰਨਵਾਦ ਕਰਦਾ ਕਿ ਦੋ ਸਾਲ ਦੇ ਵਿੱਚ ਚਲੋ ਅਸੀਂ ਵੀ ਬਹੁਤ ਸਰਕਾਰਾਂ ਨਾਲ ਜੁੜੇ ਰਹੇ ਹਾਂ। ਤੁਸੀਂ ਦੇਖਿਆ ਵੀ ਜਿੰਨੀਆਂ ਕੁ ਇਲਾਕੇ ਦੀਆਂ ਮੰਗਾਂ ਸੀ ਤਾਂ ਉਹਨਾਂ ਨੇ ਪਹਿਲ ਦੇ ਆਧਾਰ 'ਤੇ ਹੱਲ ਕਰਵਾਈਆਂ ਨੇ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਆ, ਜੇ ਰਾਤ ਨੂੰ ਬਾਰਾਂ ਵਜੇ ਵੀ ਲੋੜ ਪਊ ਨਾ, ਤਾਂ ਅਸੀਂ ਐਮ ਐਲ ਏ ਸਾਹਿਬ ਨੂੰ ਪੁੱਠੀ ਉਠਾ ਕੇ ਲਿਆ ਕੇ ਖੜ੍ਹਾ ਕਰ ਲਾਂਗੇ। ਇਸ ਕਰਕੇ ਮੈਂ ਬਹੁਤ ਜ਼ਿਆਦਾ ਆਸਵੰਦ ਹਾਂ ਕਿ ਅਸੀਂ ਇਸ ਪ੍ਰਧਾਨਗੀ ਨੂੰ, ਅਸੀਂ ਇਸ ਸੰਸਥਾ ਨੂੰ ਬਹੁਤ ਬੁਲੰਦੀਆਂ 'ਤੇ ਲੈ ਕੇ ਜਾਵਾਂਗੇ।
ਤਾਂ ਬਿਲਕੁਲ ਜੀ, ਗੱਲਬਾਤ ਕੀਤੀ ਹੈ ਅਸੀਂ ਆੜ੍ਹਤੀ ਐਸੋਸੀਏਸ਼ਨ ਦੇ ਨਵੇਂ ਚੁਣੇ ਗਏ ਪ੍ਰਧਾਨ ਮੋਹਿਤ ਕੁੰਦਰਾ ਉਹਨਾਂ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਕਿਸਾਨ ਤੇ ਕਿਸਾਨਾਂ ਤੇ ਆੜ੍ਹਤੀਆਂ ਦਾ ਜਿਹੜਾ ਰਿਸ਼ਤਾ ਹੈ ਉਹ ਇੱਕ ਨਹੁੰ ਮਾਸ ਦੀ ਤਰ੍ਹਾਂ ਹੁੰਦਾ ਹੈ। ਜੇ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੈ, ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ, ਤਾਂ ਮੈਂ ਹਮੇਸ਼ਾ ਆੜ੍ਹਤੀਆਂ ਤੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹਾਂ। ਪੁਖਤਾ ਜਿਹੜੇ ਪ੍ਰਬੰਧ ਨੇ, ਜਿਸ ਤਰ੍ਹਾਂ ਦੀ ਕੋਈ ਵੀ ਦਿੱਕਤ ਹੈ, ਚਾਹੇ ਉਹ ਸੀਜ਼ਨ ਮੰਡੀ ਦਾ ਵਿੱਚ ਸ਼ੁਰੂ ਹੋਣ ਵਾਲਾ ਕਣਕ ਦਾ, ਹਰ ਤਰ੍ਹਾਂ ਦੇ ਪ੍ਰਬੰਧ ਦਾ ਜਾਇਜ਼ਾ ਲੈਣ ਦੇ ਲਈ ਮੈਂ ਆਪ ਮੰਡੀ ਦੇ ਵਿੱਚ ਜਾ ਰਿਹਾ ਤੇ ਕਿਸੇ ਵੀ ਤਰ੍ਹਾਂ ਦੀ ਕਮੀ ਹੈ ਜਿਹੜੀ, ਚਾਹੇ ਉਹ ਕਿਸਾਨਾਂ ਦੀ ਗੱਲ ਹੋਵੇ ਚਾਹੇ ਆੜ੍ਹਤੀਆਂ ਦੀ, ਉਹਨਾਂ ਨੂੰ ਇਸ ਸੀਜ਼ਨ ਦੇ ਵਿੱਚ ਨਹੀਂ ਆਉਣ ਦਿੱਤੀ ਜਾਵੇਗੀ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।